ਕੇਂਦਰ ਸਰਕਾਰ ਵੱਲੋਂ ਟੋਲ ਪਲਾਜ਼ਿਆਂ ਤੇ 50% ਦੀ ਕਟੌਤੀ ਕੀਤੀ ਗਈ ਹੈ ਤੇ ਜਲਦ ਇਹ ਨਵੇਂ ਨਿਯਮ ਲਾਗੂ ਹੋਣਗੇ, ਜਿਸ ਨਾਲ ਆਮ ਲੋਕਾਂ ਨੂੰ ਰਾਹਤ ਮਿਲੇਗੀ। ਉੱਥੇ ਹੀ ਹਰ ਦਿਨ ਸਫ਼ਰ ਕਰਨ ਵਾਲੇ ਕਮਰਸ਼ੀਅਲ ਵਾਹਨਾਂ ਨੂੰ ਵੀ ਇਸ ਨਾਲ ਰਾਹਤ ਮਿਲੇਗੀ। ਇਸ ਸੰਬੰਧੀ ਜਦੋਂ ਟੋਲ ਅਧਿਕਾਰੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਫਿਲਹਾਲ ਸਾਡੇ ਕੋਲ 50% ਕਟੌਤੀ ਦੀ ਜਾਣਕਾਰੀ ਨਹੀਂ ਹੈ, ਜਦੋਂ ਜਾਣਕਾਰੀ ਮਿਲੇਗੀ ਤਾਂ ਤੁਹਾਨੂੰ ਜ਼ਰੂਰ ਦੱਸਿਆ ਜਾਵੇਗਾ। ਤੇ ਆਮ ਲੋਕਾਂ ਦਾ ਕਹਿਣਾ ਹੈ ਕਿ ਜੋ ਕੇਂਦਰ ਸਰਕਾਰ ਵੱਲੋਂ ਇਹ ਫੈਸਲਾ ਲਿਆ ਗਿਆ, ਬਹੁਤ ਵਧੀਆ ਫੈਸਲਾ ਲਿਆ ਗਿਆ। ਇਸ ਫੈਸਲੇ ਦੇ ਨਾਲ ਸਾਨੂੰ ਵੀ ਬਹੁਤ ਫਾਇਦਾ ਮਿਲੇਗਾ ਤੇ ਜੇਬ ਤੇ ਵੀ ਬੋਝ ਘਟੇਗਾ।
ਮੇਰਾ ਨਾਮ ਆਸ਼ੂ ਜੀ।
ਅੱਛਾ, ਕੇਂਦਰ ਸਰਕਾਰ ਵੱਲੋਂ ਫੈਸਲਾ ਲਿੱਤਾ ਗਿਆ, ਕਹਿੰਦੇ ਜਲਦ ਹੀ ਜਿਹੜਾ ਟੋਲ ਪਲਾਜ਼ੇ ਰੇਟਾਂ ਵਿੱਚ ਨਾ 50% ਦੀ ਮਤਲਬ ਘਟਾਏ ਜਾਣਗੇ, ਕਟੌਤੀ ਕੀਤੀ ਜਾਊਗੀ।
ਸਾਡੇ ਵਾਸਤੇ ਵਧੀਆ ਹੋ ਜਾਊਗਾ ਜੀ। ਮੇਰਾ ਕੰਮ ਹੀ ਸਾਰਾ ਵੈਡਿੰਗ ਲਾਈਨ ਦਾ ਆ ਤੇ ਸਾਨੂੰ ਇੰਨਾ ਕਮਾਈਦਾ ਨਹੀਂ ਆ ਜਿੰਨਾ ਟੋਲਾਂ ਤੇ ਲੱਗ ਜਾਂਦਾ। ਰੋਜ਼ ਦਾ ਸਾਡਾ ਲੁਧਿਆਣੇ 3-4 ਵਾਰੀ ਦਿਹਾੜੀ ਜਾਣ ਜਾਣ ਆ, ਸਵੇਰੇ ਵੀ ਆਈਦਾ, ਦੁਪਹਿਰੇ ਵੀ ਆਈਦਾ। ਹੁਣ ਕੰਮ ਆ, ਹੁਣ ਇਹ ਟੋਲ ਪੈਣਾ ਤੇ ਤੁਸੀਂ ਹਿਸਾਬ ਲਾ ਲਓ ਰੋਜ਼ ਦਾ 800-900 ਰੁਪਏ ਦਾ ਟੋਲ ਹੈ ਜੀ ਸਾਡਾ, ਹਨਾ। ਹੁਣ ਕੀ ਕਰ ਸਕਦੇ ਹਾਂ, ਹੁਣ ਜੇ ਤਾਂ ਘੱਟ ਕਰੂਗੇ ਫਿਰ ਸਾਡੇ ਵਾਸਤੇ ਥੋੜੀ ਸਹੂਲੀਅਤ ਹੈ ਜੀ।
ਅੱਛਾ, ਜੇਬ ਤੇ ਤਾਂ ਫਿਰ ਘੱਟ ਮਤਲਬ ਬੋਝ ਪਊਗਾ।
ਬੋਝ ਘੱਟ ਪਊਗਾ ਥੋੜਾ, ਬੰਦਾ ਫਿਰ ਸੋਚਦਾ ਨਹੀਂ ਆਉਣ ਲੱਗਾ। ਹੁਣ ਜਿੱਥੇ ਸਾਡੇ ਤਿੰਨ ਗੇੜੇ ਵੱਜਣੇ, ਅਸੀਂ ਕੋਸ਼ਿਸ਼ ਕਰੀਦੀ ਆ ਕਿ ਦੋਵਾਂ 'ਚ ਹੀ ਸਰ ਜਾਵੇ, ਇੱਕ ਵਾਰੀ ਆਣਾ ਪਵੇ। ਪਰ ਹੁਣ ਜਿੱਥੇ ਸਾਨੂੰ ਕੰਮ ਆ, ਹੁਣ ਸਾਨੂੰ ਜਾਣਾ ਪੈਂਦਾ ਜੀ, ਹਨਾ। ਜੇ ਥੋੜਾ ਘੱਟ ਕਰੂਗੇ ਫਿਰ ਸਾਡੇ ਵਾਸਤੇ ਈਜ਼ੀ ਹੋ ਜਾਊਗਾ। ਸ਼ੁਕਰੀਆ।
ਸਰਕਾਰ ਵੱਲੋਂ ਨਾ ਰੇਟ ਘਟਾਏ ਜਾ ਰਹੇ, ਕਹਿੰਦੇ 50% ਕੀਤੇ ਜਾਣਗੇ ਟੋਲ ਪਲਾਜ਼ੇ ਦੇ ਰੇਟ, ਕਿੱਦਾਂ ਦੇਖਦੇ ਹੋ? ਜਲਦੀ ਲਾਗੂ ਹੋਣਗੇ ਫੈਸਲਾ?
ਹੋ ਜਾਣ ਤਾਂ ਚੰਗੀ ਗੱਲ ਹੀ ਹੈ, ਇਹ ਤਾਂ ਚੰਗੀ ਗੱਲ ਆ। ਕਿੰਨੇ ਪਰਸੈਂਟ ਆ ਤੇ ਹੁਣ?
ਅਗਰ ਇੱਕ ਸਾਈਡ ਦਾ 240 ਲੱਗਦਾ ਸੀਗਾ ਤਾਂ 120 ਲੱਗੇਗਾ।
ਠੀਕ ਆ, ਬਹੁਤ ਵਧੀਆ ਹੈ ਜੀ।
ਕਿੱਦਾਂ ਦੇਖਦੇ ਹੋ?
ਵਧੀਆ ਦੇਖਣਾ।
ਲੋਕਾਂ ਦੀ ਜੇਬ ਦੇ ਵਿੱਚ ਕਿੰਨਾ ਕੁ ਅਸਰ ਪਏਗਾ?
ਵੱਧ ਹੀ ਪੈ ਜਾਣਗੇ, ਉਹ ਪਿੱਛੇ ਟ੍ਰੈਫਿਕ ਵੀ ਜਾਮ ਹੋ ਰਹੀ ਹੈ।
ਕੇਂਦਰ ਸਰਕਾਰ ਦੇ ਵੱਲੋਂ ਹੁਣ ਜੋ ਟੋਲ ਪਲਾਜ਼ਾ ਦੇ ਰੇਟ ਹੈ ਉਹਦੇ ਵਿੱਚ ਕਟੌਤੀ ਕੀਤੀ ਜਾ ਰਹੀ ਹੈ, ਕਿੱਦਾਂ ਦੇਖਦੇ ਹੋ?
ਬਹੁਤ ਹੀ ਵਧੀਆ, ਬਹੁਤ ਵਧੀਆ, ਕਿਆ ਬਾਤ ਆ, ਨਜ਼ਾਰੇ ਆ ਜੀ ਮਹਾਰਾਜ।
ਕਹਿ ਰਹੇ ਆ।
ਵਧੀਆ ਹੋਣਾ ਚਾਹੀਦਾ ਜੀ ਇਹ ਬਹੁਤ ਜ਼ਿਆਦਾ। ਸਾਡਾ ਇੱਕ ਪਾਸ ਤੇ ਗੱਡੀ ਆ ਤੇ 350 ਰੁਪਇਆ ਪਾਸ ਦਾ ਕਰਤਾ ਇਹਨਾਂ ਨੇ, ਕਿਤੇ 150 ਰੁਪਇਆ ਸੀ ਪਹਿਲਾਂ, ਤੇ ਹੁਣ ਚਲੋ ਇਹ ਕਰ ਦੇਣਗੇ, ਬਹੁਤ ਵਧੀਆ ਗੱਲ ਆ।
ਰਾਹਤ ਭਰੀ ਖਬਰ ਹੈ।
ਹਾਂ, ਬਹੁਤ ਵਧੀਆ, ਬਹੁਤ ਖੁਸ਼ੀ ਦੀ ਗੱਲ ਹੈ ਜੀ।
ਲੋਕਾਂ ਦੀ ਜੇਬ 'ਚ ਕਿੰਨਾ ਕੁ ਅਸਰ ਪਏਗਾ?
ਬਹੁਤ ਫਰਕ ਪਏਗਾ ਜੀ, ਬਹੁਤ ਫਰਕ ਪਏਗਾ।
ਕਿੱਦਾਂ ਦੇਖਦੇ ਹੋ?
ਬਹੁਤ ਵਧੀਆ, ਬਹੁਤ ਵਧੀਆ।
हाँ जी सर, क्या नाम है?
Sir
Vipin Kumar Rai, plaza manager.
ਸੋ ਜਿਹੜੇ ਸਰ, ਜਿਹੜੀ ਖਬਰਾਂ ਚੱਲ ਰਹੀਆਂ ਕਿ ਟੋਲ ਪਲਾਜ਼ੇ ਤੇ ਜਿਹੜੀ ਹਾਫ ਰੇਟ ਹੋ ਚੁੱਕੀ ਹੈ, 50% ਤੱਕ ਕਟੌਤੀ ਕੀਤੀ ਗਈ ਹੈ, ਕਿਹੜੇ ਕਮਰਸ਼ੀਅਲ ਵਾਹਨਾਂ ਤੇ ਕੀਤੀ ਗਈ ਹੈ ਜਾਂ ਹਰੇਕ ਵਾਹਨ ਤੇ ਕੀਤੀ ਗਈ ਹੈ? ਜੇ ਕੀਤੀ ਗਈ ਹੈ ਤੇ ਕਦੋਂ ਤੋਂ ਲਾਗੂ ਹੋ ਰਹੀ ਹੈ?
सर, इस प्रकार की हमारे पास अभी कोई भी नोटिफिकेशन नहीं आया है, तो अभी इसकी जानकारी नहीं मिली है सर। अगर इस प्रकार का कोई भी गजट आता है हमारे पास तो उसकी सूचना आप लोगों के द्वारा जनता को दे दी जाएगी।
ਸਰ, ਜਿਹੜਾ 15 ਅਗਸਤ ਨੂੰ ਲੈ ਕੇ ਵੀ ਇੱਕ ਖਬਰਾਂ ਚੱਲ ਰਹੀਆਂ ਸੀ ਕਿ 3000 ਦਾ ਪਾਸ ਹੋਊਗਾ ਤੇ 200 ਵਾਰ ਤੁਸੀਂ ਟੋਲ ਪਲਾਜ਼ਾ ਲੰਘ ਸਕਦੇ ਹੋ, ਉਹਦੇ ਵਿੱਚ ਵੀ ਕੋਈ ਗੱਲਬਾਤ ਹੋਈ ਜਾਂ ਨੋਟੀਫਿਕੇਸ਼ਨ ਆਈ?
नहीं सर, अभी नोटिफिकेशन कुछ नहीं आया है हमारे पास, किसी प्रकार का सर्कुलर हमारे पास नहीं आया है, लेकिन हमने भी न्यूज में देखा है माननीय नितिन गडकरी साहब का कि उन्होंने ऐलान किया है, तो अगर कोई भी सर्कुलर आता है तो उसको फॉलो किया जाएगा।
ठीक है, बहुत।